ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਆਪਾਂ ਲੰਘ ਰਹੇ ਹਾਂ ਇਸ ਟਾਈਮ ਤੇ ਲੁਧਿਆਣੇ ਦੇ ਪੁਲ ਉੱਤੋਂ ਦੀ ਜੀ, ਲੁਧਿਆਣੇ। ਤੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ ਦੁੱਖ ਨਿਵਾਰਨ, ਗੁਰਦੁਆਰਾ ਦੁਖਨਿਵਾਰਨ ਸਾਹਿਬ ਲੁਧਿਆਣਾ। ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਸੋਹਣਾ ਵਿਊ ਆ ਰਿਹਾ ਹੈਗਾ, ਕਿਉਂਕਿ ਮੌਸਮ ਸਾਫ਼ ਹੈ, ਬਹੁਤ ਵਧੀਆ ਮੌਸਮ ਹੈ, ਦੇਖ ਸਕਦੇ ਹੋ ਤੁਸੀਂ। ਵਾਹਿਗੁਰੂ ਸਤਿਨਾਮ, ਮਾਲਕਾ ਸਭ ਦਾ ਭਲਾ ਕਰੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਬਹੁਤ ਸੋਹਣਾ ਵਿਊ ਆਉਂਦਾ ਜੀ, ਕਿਉਂ ਮੌਸਮ ਸਾਫ਼ ਹੈਗਾ, ਨਾ ਧੁੱਪ ਹੈ ਨਾ ਬਾਹਲੀ ਛਾਂ। ਤੇ ਆਪਾਂ ਲੁਧਿਆਣੇ ਦੇ ਪੁਲ ਤੇ ਉੱਤੋਂ ਦੀ ਕ੍ਰਾਸ ਕਰ ਰਹੇ ਹਾਂ, ਗਿੱਲ ਰੋਡ ਨੂੰ ਆ ਰਹੇ ਹਾਂ ਜੀ। ਇੱਧਰਲੀ ਸਾਈਡ ਆ ਗਿਆ ਸਟੇਸ਼ਨ, ਲੈਣਾ ਸਟੇਸ਼ਨ। ਤੇ ਹੁਣ ਆਪਾਂ ਜਾ ਰਹੇ ਹਾਂ ਗਿੱਲ ਰੋਡ ਨੂੰ।